ਭਾਜੀ ਸਾਹਿਬ ਆਪ ਚੱਲੇ ਤੇ ਸਾਨੂੰ ਕਹਿੰਦੇ ਆ ਵੀ ਆਪਣਾ ਆਲੂ ਵਾਲੇ ਪਰੌਂਠੇ ਲਾਓ, ਹਾਂ, ਕੁਲਚੇ ਸੱਚ, ਆਲੂ ਵਾਲੇ ਕੁਲਚੇ ਲਾਓ।
ਮੈਨੂੰ ਪਤਾ ਲੱਗ ਕਿਉਂਕਿ ਉਹ ਉਹਦੀ ਭਟੂਰਿਆਂ ਦੀ ਸਮੈਲ ਬੜੀ ਹੁੰਦੀ। ਸਰੀਏ ਨਾਲ
ਤੇ ਇੱਧਰ ਆ ਝਾਕਣ ਡੇ ਕਿੱਦਾਂ ਤਾਂ ਨੂੰ।
ਮੈਂ ਹੀ ਪੂਰੇ ਕਰਨਾ
ਵੇ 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 ਯਾਰ, ਸਰੀਆ ਸਰੀਆ ਕਢਾ ਜਾ ਕੇ ਡੈਡੀ ਦੇ ਨਾਲ ਉੱਧਰ ਜਾ, ਇਹਨੂੰ ਲੈ ਜਾਓ ਯਾਰ ਨਾਲ, ਕਢਾਵੇ ਨਾਲ। ਭਾਜੀ ਨੇ ਬੜੀ ਫੁਰਤੀ ਮਾਰੀ ਉਦਾਂ ਲੈ ਵੀ ਹੈਂ, ਮਿੰਟੋ ਮਿੰਟੀ ਮੈਂ ਕਹਿੰਦਾ ਪਲਾਟ 'ਚ ਹੋ ਕੇ ਆ ਗਏ। ਭਾਜੀ ਕਿੱਥੋਂ ਮੁੜ ਕੇ ਆਏ ਜੇ?
ਉਹ ਅੱਡੇ 'ਚ।
ਪਰ ਇਹ ਵੀ ਹਵਲਾ ਮਹੀਨੇ ਦਾ ਤੇਲ ਫੂਕਾ ਇਹਦੇ ਦਹਾਂ ਦਾ ਬਲੇਡ ਨਹੀਂ ਹੋਣਾ ਮੇਰੇ ਹਿਸਾਬ ਨਾਲ।
ਦੁੱਧ ਹੈ ਨੀਗਾ।
ਹਨਾ।
ਚੱਲ ਲੈ ਆਉਂਦੇ।
ਜਲਦੀ ਆਇਓ, ਕੁੜੀ ਰੋਣ।
ਉਹ ਹੈ- ਹੈਗਾ ਦੁੱਧ ਪਿਆ ਥੱਲੇ।
ਨਹੀਂ ਹੈਗਾ ਯਾਰ ਦੁੱਧ, ਤੁਸੀਂ ਬਾਅਦ ਜਲਦੀ ਆਉਣਾ ਆ।
ਫਰਿੱਜ ਵਿੱਚ ਹੈਗਾ ਦੁੱਧ ਪਿਆ।
ਨਹੀਂ।
ਜਲਦੀ ਆਏ ਭਾਈ, ਡੱਕ ਲਈ ਆਇਓ ਉੱਥੇ ਭਾਜੀ ਬੋਰੇ 'ਚ ਪਾ ਕੇ।
ਫਰਿੱਜ ਹੈਗਾ ਦੁੱਧ।
ਹੈਗਾ ਵਾ।
ਆਹੋ, ਫਰਿੱਜ 'ਚ ਦੁੱਧ ਹੈਗਾ।
ਭਾਜੀ ਅਸੀਂ ਹੁਣ ਚੱਲੇ ਆ ਡਾਕਟਰ ਨੂੰ ਪੈਸੇ ਵਟਾਉਣ। ਹੈਂ ਸੰਦੀਪ, ਲੈ ਇਹਨਾਂ ਨੇ ਦਰਵਾਜ਼ਾ ਖੋਲਣਾ, ਲੈ ਖੋਲ ਦਰਵਾਜ਼ਾ। ਚੱਲ ਡਾਕਟਰ ਕੋਲ ਪੈਸੇ ਲੱਗੇ ਵਟਾਉਣ ਡਾਕਟਰ ਨੂੰ, ਕਿਉਂਕਿ ਡਾਕਟਰ ਡੋਗਰਾ ਕਹਿੰਦਾ ਮੈਂ ਕੋਈ ਪੈਸਾ ਨਹੀਂ ਵਟਿਆ ਸਵੇਰ ਦਾ। ਇਹਦੇ ਦਰਦ ਹੋਣ ਦੀ ਪੱਥਰੀ ਦੀ, ਤੇ ਹੁਣ ਇੰਜੈਕਸ਼ਨ ਲਵਾ ਲਈਏ ਤੇ ਅਗਲੇ ਮਹੀਨੇ ਹੁਣ ਅਗਲੇ ਮਹੀਨੇ ਹੁਣ ਕਰਾ ਦੇਣਾ ਆਪਰੇਸ਼ਨ, ਵੀ ਕੀ ਕਰਨਾ ਹੁਣ। ਆਹੋ, ਉਹਦੇ ਫਰਕ ਨਹੀਂ ਪੈਣ ਡਿਆ, ਕੰਮ ਖਰਾਬ ਹੀ ਆ ਵੀ ਇਹ ਤੇ ਇਸ ਹਿਸਾਬ ਨਾਲ ਹੁਣ ਅਗਲੇ ਮਹੀਨੇ ਭਾਈ ਪ੍ਰੋਮਿਸ ਆ ਸੰਦੀਪ ਦੇ ਨਾਲ, ਅਗਲੇ ਮਹੀਨੇ ਇਹਦਾ ਨਾ ਆਪਰੇਸ਼ਨ ਕਰਾ ਦਾਂਗੇ ਆਪਾਂ। ਠੀਕ ਆ ਜੀ, ਓਕੇ, ਖੁਸ਼ ਹੁਣ? ਠੀਕ ਹੈ, ਕਹਿ ਦੇ ਮੈਂ ਖੁਸ਼ ਹਾਂ।
ਯਾਰ ਨਾ ਕਰਿਆ ਕਰੋ ਮਜ਼ਾਕ ਜੇ, ਮੇਰੇ ਨਾਲ ਦਰਦ ਇੰਨੀ ਹੁੰਦੀ।
ਲੈ, ਤੇ ਹੁਣ ਹੱਸਾਂ ਵੀ ਨਾ ਮੈਂ, ਦੱਸ ਤੇਰੇ ਨਾਲ ਮੈਂ ਕਿੰਨਾ ਹੱਸਾਂ ਹੁਣ। ਮਾਤਾ ਸੁਲੱਖਣੀ ਦੇ ਗੇਟ ਲਾਗੋਂ ਜਾ ਕੇ ਨਾ ਤੇ ਦਵਾਈ ਲਿਆਉਂਦੇ ਆ, ਜ਼ਿਆਦਾ ਮੰਦਾ ਹਾਲ ਹੈ ਸੰਦੀਪ ਦਾ, ਤੇ ਕਿਉਂਕਿ ਫਿਰ ਕੰਮ ਕੁੰਮ ਵੀ ਕਰਨਾ ਪੈਣਾ, ਰੋਟੀ ਰਾਟੀ ਲਾਉਣੀ ਆ, ਤੇ ਤਾਂ ਕਰਕੇ ਮੈਂ ਕਿਹਾ ਚੱਲ ਲੈ ਆਈਏ ਦਵਾਈ। ਇੰਜੈਕਸ਼ਨ ਲਵਾਉਣਾ ਪੈਣਾ ਫਿਰ ਉਹਦੇ ਨਾਲ, ਗੋਲੀ ਗਾਲੀ ਨਾਲ ਨਹੀਂ ਫਰਕ ਪੈਂਦਾ, ਇਹ ਬੜੀ ਬਿਪਤਾ ਇੱਕ ਤੇ ਗੋਲੀ ਨਾਲ ਫਰਕ ਨਹੀਂ ਪੈਂਦਾ ਕਿਉਂਕਿ ਦਰਦ ਜ਼ਿਆਦਾ ਹੁੰਦੀ, ਫਿਰ ਗੋਲੀ ਗਾਲੀ ਨਹੀਂ ਕੰਮ ਕਰਦੀ। ਇਹ ਹੈਗਾ ਵਾ ਨਵੀਂ ਵਾਦੀ ਪਿੰਡ, ਨਵੀਂ ਵਾਦੀ। ਲੈ ਆਏ ਆਪਾਂ ਹੁਣ ਮੈਡੀਸਨ। ਮਿੰਟੋ ਮਿੰਟੀ ਮੈਂ ਤਿਆਰ ਆ, ਟੋਪੀ ਪਾਈ ਫਸਟ ਕਲਾਸ ਕੱਢ ਕੇ ਅਲਮਾਰੀ ਚੋਂ। ਪਿਆ ਕੋ ਫਰਕ ਪੈ ਗਿਆ, ਕਈ ਦਿਨ ਦਾ ਪੈ ਗਿਆ ਫਰਕ, ਠੀਕ ਹੈ। ਅਗਲੀ ਕਹਣੇ ਸੰਦੀਪ ਉੱਧਰ ਉੱਠ ਖਲੋਤੀ, ਮੈਂ ਸਵਾ ਕੇ ਗਿਆ ਸੀ ਅਜੇ ਤੇ ਉੱਠ ਖਲੋਤੀ। ਹੁਣ ਸਾਡੀ ਹਰਗੁਣ ਭਾਈ ਖਲੋਣ ਲੱਗ ਪਈ ਹੁਣ, ਕੱਲ ਦੀ ਨਾ, ਕੱਲ ਦੀ ਖਲੋਣ ਲੱਗੀ ਨਾ, ਆਹ ਕੱਲ ਦੀ ਵਲੌਗ ਦੇ ਵਿੱਚ ਯਕਦਮ ਹੀ ਇਦਾਂ ਕਲਿੱਕ ਬਣਾਉਣ ਦੇ ਵਿੱਚ ਖਲੋਤੀ ਏ। ਕਿੰਨਾ ਟਾਈਮ, ਲੋਹੜੀ ਵਾਲੇ ਦਿਨ। ਹਾਂ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਬਣ ਜਾ ਰਹੇ ਆ ਆਲੂ ਵਾਲੇ ਕੁਲਚੇ ਘਰੇ ਹੀ, ਤੇ ਸੰਦੀਪ ਨੇ ਗੁੰਨ ਲਿਆ ਵਾ ਆਟਾ ਤੇ ਆਲੂ ਕਰ ਲਿਆ ਮੈਸ਼, ਮੈਸ਼ ਹੀ ਕਹੀਦਾ ਇਹਨੂੰ, ਹਾਂ। ਤੇ ਹੁਣ ਬਸ ਮੇਰਾ ਕੰਮ ਹੈਗਾ ਤੰਦੂਰ ਤਾਉਣਾ, ਤੇ ਮੈਂ ਤੰਦੂਰ ਲੱਗਾ ਬਾਹਰ ਤਾਉਣ। ਇਹਦੇ ਨਾਲ ਕੀਤੇ ਸੰਦੀਪ ਆਲੂ ਮੈਸ਼ ਐਂ ਕਰਕੇ ਨੱਪ ਨੱਪ ਕੇ ਇੰਨਾ ਵਧੀਆ ਹੋ ਜਾਂਦੇ ਵਾ ਹਨਾ। ਤੰਦੂਰ ਤੇ ਬਸ ਤਰਲੇ ਲੈਣ ਡਿਆ, ਕਿਉਂਕਿ ਰਾਤ ਦੀ ਤਰੇਲ ਬੜੀ ਪੈ ਗਈ ਨਾ, ਤੇ ਆਹ ਰਾਤ ਦਾ ਇਹਨਾਂ ਨੇ ਤੋੜ ਛੜਿਆ ਮਾੜਾ ਜਿਹਾ, ਬਸ ਵਿੱਚ ਡਾਂਗ ਤੇ ਵਾਹੁਣ ਡਏ ਐ, ਦੂਹੋ ਦੂਹ ਸੁੱਟਣ ਡਏ।
ਪਾਖੀ ਜਾਣਾ ਕੰਮ। ਮੈਂ ਕਿਹਾ ਭਾਜੀ ਆਹ ਕੁੜੀ ਨੇ ਚੰਗੀ ਸਮਗਰੀ ਖਾਧੀ ਆ, ਇਹਨੂੰ ਨੀ ਠੰਡ ਲੱਗਦੀ ਹੈਂ। ਹਾਂ ਲੈ ਵੀ ਉਹ ਕੀ ਕਿੱਦਾਂ ਦੇ ਲਾਉਣ ਦੀ ਤੂੰ? ਹੋਰ
ਕਿੱਦਾਂ ਦੇ ਲਾਉਣੇ ਆ?
ਮੋਟੇ ਕਰਕੇ ਲਾ ਮਸਾ।
ਮੋਟੇ ਹੀ ਆ ਹੋਰ ਵੀ।
ਆਹੋ ਆਹ ਤੇ ਟੇਢੜ ਮੇਢੜ ਆ ਕਰਨੀ।
ਯਾਰ ਰੱਖੇ ਟੇਢੇ ਮੇਢੇ ਆ, ਫਿਰ ਮੈਨੂੰ ਖਿੱਝ, ਮੈਂ ਛੱਡ ਦੇਣਾ ਸਾਰਾ ਕੁਝ।
ਲੈ ਵੀ ਗੁੱਸੇ ਚ ਆ ਗਈ ਵੀ, ਗੁੱਸੇ ਵਿਚਾਰੀ ਦੀ ਨਾ ਅਸਲ 'ਚ ਨਾ ਦਰਦ ਹੋਣ ਡਈ ਵਿਚਾਰੀ ਦੀ ਬਾਬੂ ਮੇਰੇ ਦੇ।
ਅੱਗੇ ਠੀਕ ਨਹੀਂ ਗੀ ਮੈਂ।
ਹਟੀ ਨਹੀਂ ਪੀੜ ਮੁੱਤ ਦੇ ਰਾਜੇ ਦੇ ਲਾਡੋ ਦੇ ਹੈ?
ਆਂਟੀ ਨਾ ਕਰ।
ਨਹੀਂ ਹਟੀ ਪੀੜ, ਨਹੀਂ ਹਟੀ ਕੋਈ। ਤੇ ਇਹਨੂੰ ਕਸਤੂਰੀ ਕੌਣ ਲਾਉਂਦਾ ਆ? ਹੈਂ, ਇਹਨਾਂ ਨੂੰ ਕੌਣ ਲਾਉਂਦਾ ਕਸਤੂਰੀ?
ਮੈਨੂੰ ਨਹੀਂ ਪਤਾ ਯਾਰ, ਮੈਂ ਛੱਡ ਦੇਣਾ ਜੀ ਸਾਰਾ ਕੁਝ। ਅੱਜ ਲੱਗ ਰਹੇ ਨੇ ਆਲੂ ਨਾਨ, ਆਲੂ ਕੁਲਚੇ।
ਠੀਕ ਹੈ ਨਾ, ਹੁਣ ਬਣ ਗਏ।
ਸਾਡੇ ਅੰਮ੍ਰਿਤਸਰ ਕੁਲਚੇ ਕਹਿੰਦੇ ਨੇ, ਇੱਥੇ ਨਾਨ।
ਸਾਡੇ ਇੱਥੇ ਨਾਲ ਕਹਿੰਦੇ ਕਿੱਦਾਂ? ਠੀਕ ਭਾਈ, ਵੇਖੋ ਭਲਾ ਬਣਿਆ ਜਿਹੜਾ।
ਹੂੰ, ਵਧੀਆ ਬਣਿਆ।
ਪਾਣੀ ਤਾਂ ਮੈਨੂੰ ਮਾੜਾ ਜਿਹਾ ਯਾਰ, ਫੋਟੋ ਪੂਰੀ ਖਿੱਚਣੀ ਖਿੱਚਣੀ ਹੋਵੇ ਅਸੀਂ
ਆਲੂ ਕੁਲਚੇ। ਚੀਚੀ ਬੜੀ ਚਾਹ ਦੀ।
ਇੱਕੋ ਹੀ ਕੁਲਚਾ ਜਿਹੜਾ ਖਰਾਬ ਹੋਇਆ, ਫਟ ਗਿਆ ਥੋੜਾ ਜਿਹਾ, ਬਾਕੀ ਠੀਕ ਹੀ ਰਹੇ ਲਗਭਗ ਹਨਾ।
ਹਾਂ ਹਾਂ
ਆਹੋ ਸੜਿਆ ਬਸ ਜਿਹੜਾ ਜਿਹੜਾ, ਬਾਕੀ ਠੀਕ ਹੀ ਹੈ ਕੰਮ ਸਾਰਾ ਲਗਭਗ।
ਹੋ ਗਿਆ ਸੈੱਟ, ਬਹੁਤ ਵਧੀਆ। ਚੱਲ ਗਈ, ਬਹੁਤ ਵਧੀਆ ਤੇ ਬਸ
ਚੱਲ ਜਾਣੇ ਆ ਯਾਰ। ਲੈ ਵੀ ਇੱਕ ਦਸਤਾਨਾ ਪਾਇਆ ਤੇ ਇੱਕ ਉਤੋਂ ਦੀ ਪੋਣਾ ਬੰਨਿਆ ਵਾ, ਫੇਰ ਕੰਮ ਚੱਲਿਆ ਹਿਸਾਬ ਲਾ ਲਓ। ਤੇ ਉਹ ਲਾਸਟ ਫੁਲਕਾ ਰਹਿ ਗਿਆ ਆਪਣਾ, ਲਾਸਟ ਪਰਾਗਾ ਕਹਿੰਦੇ ਹੁੰਦੇ ਭਾਜੀ।
ਲਾਸਟ ਪਰਾਗਾ।
ਆਹ ਪਰਾਗੇ ਲੱਗ ਗਏ ਹੁਣ। ਭਾਜੀ ਹੁਣੀ ਸਰੀਆ ਦੇ ਗਏ ਪਲਾਟ ਦੇ ਵਿੱਚ ਆਪਣੇ। ਬਸ ਹੁਣ ਹਿਸਾਬ ਲਾ ਲਓ ਵੀ ਸਲੈ- ਉਹ ਆਪਣਾ ਬੀਮ ਜਿਹੜੇ ਭਰੇ ਜਾਣੇ ਉੱਤੇ ਥੋੜ੍ਹੇ ਥੋੜ੍ਹੇ ਜਿਹੜੇ ਰਹਿ ਗਏ, ਤੇ ਬਾਕੀ ਲੈਂਟਰ ਦਾ ਵੇਖੋ ਕੀ ਕਰਦੇ ਆ। ਭਾਜੀ ਨਾ ਦੇਸੀ ਘਿਓ ਲਾਉਣ ਡੇ ਹੁਣ ਪੂਰੀ। ਮੈਂ ਕਹਿੰਦਾ ਉਹ ਫੀਲਿੰਗ ਦੇ ਦਵਾਂ ਰੇਹੜੀ ਵਾਲੀ ਜਿਹੜੀ ਅੰਮ੍ਰਿਤਸਰੀ ਕੁਲਚਾ ਨਹੀਂ ਤਿਆਰ ਕਰਦੇ। ਲੈ ਵੀ ਕੁਲਚੇ ਹੋ ਗਏ ਤਿਆਰ, ਵੇਖੋ ਫਸਟ ਕਲਾਸ ਦੇਸੀ ਘਿਓ ਨੱਚਣ ਡਿਆ ਕਣੀ।
ਉੱਥੇ ਖਾ ਲਓ, ਅੰਦਰ ਜਾ ਖਾਣਾ, ਇੱਥੇ ਬੈਠਾ ਨਹੀਂ।
ਹੁਣ ਨਾ ਸੰਦੀਪ ਇਦਾਂ ਕਰੀਏ, ਕੱਲ ਨੂੰ ਪੈਟੀ ਕੁਲਚਾ ਤਿਆਰ ਕਰੀਏ। ਪੈਟੀ ਕੁਲਚਾ, ਮੰਮੀ ਨੇ ਆਖਣਾ ਤੁਸੀਂ ਨਹੀਂ ਘਰੇ ਆਉਣਾ ਲੱਗਦਾ।
ਮੂੰਹ ਮੱਥੇ ਲੱਗਦਾ ਹੋਵੇ ਯਾਰ ਪਾ।
ਲੈ ਵੀ ਕੁਲਚੇ ਬਣ ਗਏ ਫਸਟ ਕਲਾਸ ਸਾਰੇ। ਹਾਂ, ਬਹੁਤ ਸਵਾਦ ਕੰਮ, ਟੇਸਟੀ ਪੂਰਾ ਘੈਂਟ। ਘਰ ਵਾਸਤੇ ਕਰ ਲਈਆਂ ਨੇ ਹੁਣ ਤਿਆਰੀਆਂ ਮਿੰਟੋ ਮਿੰਟੀ। ਤੰਦੂਰ ਵੀ ਰੱਖ ਲਵਾਂਗੇ ਹੁਣ ਉਹਦਾ। ਤੰਦੂਰ ਤੇ ਜੇ ਥੋੜ੍ਹਾ ਥੋੜ੍ਹਾ ਗਰਮ ਆ, ਪਹਿਲਾਂ ਨਾਲੋਂ ਮਤਲਬ ਜ਼ਿਆਦਾ ਗਰਮ ਨਹੀਂ ਹੈਗਾ, ਮਾੜਾ ਮਾੜਾ ਹੀ ਆ। ਮਿੱਟੀ ਆਪਣਾ ਅੱਗ ਉੱਗ ਜਿਹੜੀ ਵਿੱਚੋਂ ਕੱਢ ਦਿੱਤੀ ਕੋਲੇ ਕਾਲੇ ਆ। ਇਹਦੀ ਗੱਡੀ ਵੀ ਰੱਖ ਲਈ ਹੁਣ ਗੱਡੀ 'ਚ। ਕਿਰਨ ਦੀਦੀ ਹੁਣੀ ਪਲਾਟ 'ਚ ਚੱਲੇ ਆ ਆਪਣੇ, ਉਧਰ ਸਰੀਆ ਸੁਰੀਆ ਆਇਆ, ਇਹਨਾਂ ਨੇ ਬੀਮ ਬੂਮ ਬੰਨਣੇ ਜਾ ਕੇ। ਆਪਾਂ ਇਸ ਟਾਈਮ ਘੁੰਮ ਰਹੇ ਹਾਂ ਬੇਰਿੰਗ ਕਾਲਜ ਦੇ ਸਾਹਮਣੇ।
ਇੱਥੇ ਬਹੁਤ ਜਾਮ ਲੱਗ ਰਹਿੰਦਾ, ਇਦਾਂ ਬਸ ਮਜੇ ਮਜੇ ਗੱਡੀਆਂ ਤੁਰਦੀਆਂ, ਕਿਉਂਕਿ ਸੜਕਾਂ ਬਣ ਡੀਆਂ ਵਾ ਨਾ। ਹੁਣ ਜਾ ਰਹੇ ਆ ਬਾਜ਼ਾਰ, ਬਾਜ਼ਾਰ ਐਵੇਂ ਹੀ ਜਾ ਰਹੇ ਆ ਤੇ ਹਨਾ ਬਾਜ਼ਾਰ ਤੁਰੇ ਰਹਿੰਦੇ ਆ। ਗੱਲ ਇਦਾਂ ਆ ਵੀ ਰੇਸ਼ਮ ਵੀਰ ਆ ਗਿਆ ਵਾ, ਆਹ ਮੁੰਡਿਆ ਸ਼ੇਰਾ ਜਾਂਦਾ ਯਾਰ ਲੰਘ ਗਿਆ। ਇਹਨੇ ਇਹਨੇ ਵਲੌਗ ਵੇਖੂਗਾ ਨਾ, ਇਹ ਵਲੌਗ ਵੇਖੂਗਾ ਫੇਰ ਇਹਨੂੰ ਪਤਾ ਲੱਗੂਗਾ ਮੈਂ ਲਾਗੋਂ ਦੀ ਲੰਘ ਗਿਆ। ਤੇ ਸੂਟ ਜਿਹੜਾ ਚੇਂਜ ਕਰਾਉਣਾ, ਜਿਹੜਾ ਸੰਦੀਪ ਨੇ ਲੋਹੜੀ ਤੇ ਪਾਇਆ ਸੀ, ਉਹ ਕਹਿੰਦੀ ਆ ਵੀ ਨਹੀਂ ਇਹ ਠੀਕ ਨਹੀਂ, ਉੱਚਾ ਆ। ਤੇ ਉੱਦਾਂ ਪਾਇਆ ਤਾਂ ਹੈਗਾ ਦੋ ਦੋ ਤਿੰਨ ਘੰਟੇ ਵਾਸਤੇ, ਬਾਕੀ ਵੇਖੋ ਕਰਦਾ ਕਿ ਨਹੀਂ ਕਰਦਾ। ਉੱਦਾਂ ਤੇ ਪਿਆਰ ਤੇ ਬੜਾ ਉਹਨਾਂ ਭਾਜੀ ਹੋਣਾ ਦੇ ਨਾਲ, ਜੇ ਕਰ ਦੂਗਾ ਤੇ ਜ਼ਿਆਦਾ ਵਧੀਆ, ਨਾ ਕਰੂਗਾ ਤਾਂ ਵੀ ਕੋਈ ਗੱਲ ਨਹੀਂ, ਨਾਰਾਜ਼ ਨਹੀਂ ਹੋਣਾ ਉਹਦੇ ਨਾਲ ਆਪਾਂ, ਕਿ ਨਹੀਂ ਵੀ।
ਹੂੰ
ਬਾਕੀ ਉਹਨਾਂ ਕਰ ਲੈਣਾ ਅਮਨ, ਬੰਦਾ ਬੜਾ ਗੁੱਡ ਆ, ਨਾਈਸ ਆ, ਤੇ ਕਰ ਹੀ ਲਊਗਾ ਉੱਦਾਂ ਤੇ। ਉਹ ਰਾਈਟੀ ਆਈ ਨਹੀਂ ਭਾਜੀ, ਕਹਿੰਦੇ ਲੋਹੜੀ ਕਰਕੇ ਗਏ ਨਹੀਂ ਆ ਗਏ ਆ ਉੱਦਾਂ ਆਪਾਂ ਦੁਕਾਨ ਤੇ।
ਆ ਲੈ ਲਓ, ਸਸਤੇ ਲਾ ਦਾਂਗੇ, ਦੋ ਰਹਿ ਗਏ ਜੀ ਮੇਰੇ ਕੋਲ।
ਆਪੇ ਵੇਖ ਲਾ ਮਨ, ਸਹੀ ਗੱਲ ਇਦਾਂ ਵੇਖ ਲਾ, ਉਹਨੇ ਕੱਢ ਕੇ ਰੱਖ ਦੇਣਾ ਵਿਚਾਰੇ ਨੇ ਗਾੜੀ, ਉਹਨੇ ਕਹਿਣਾ ਆਹ ਲੈ ਲਾ, ਆਹ ਬਹੁਤ ਵਧੀਆ ਈ, ਓਕੇ ਹੋ ਗਿਆ ਕੰਮ।
ਹਾਂ, ਦੇਖੋ ਪੀਸ ਵੈਸੇ ਬਹੁਤ ਪਿਆਰਾ ਬਣਦਾ ਵਾਲਾ।
ਕਿ ਪੀਸ ਕੋਈ ਵੀ ਨਹੀਂ ਮਾੜਾ ਹੁੰਦਾ ਕਿ ਨਹੀਂ ਵੀ।
ਠੀਕ ਹੈ ਜੀ।
ਇਹ ਸੋਹਣਾ ਹੈ। ਮੈਨੂੰ ਕਿਹਾ ਗੁੱਡੀਆ ਦੇ ਚੁੱਭੂਗਾ ਤਾਂ ਨਹੀਂ ਚੁੱਕਣ ਲੱਗਿਆ ਮੈਂ, ਬਾਕੀ ਨਹੀਂ ਕੋਈ ਗੱਲ।
ਹੂੰ
ਇਹ ਨਹੀਂ ਹੈਗੀ ਲੈਂਥ, ਇਹ ਬਿਲਕੁਲ ਲੌਂਗ ਚ। ਆਹ ਦੇਖੋ ਜੀ ਪੈਂਟ,
ਚਾਰ ਦਿਨ ਪੈਣਾ ਵਾ, ਮੁੜ ਕੇ ਧੁੱਪ ਲੱਗ ਜਾਣੀ ਬਸ,
ਕਲਰ ਨਹੀਂ ਹੈਗੇ ਇਹਦੇ
ਆਹ ਦੇਖੋ ਪੀਸ ਕੱਲੇ ਕੱਲੇ ਹੁਣ ਕਲਰ ਲੱਭਣੇ, ਕਲਰ ਨਹੀਂ ਹੋਣਗੇ।
ਕਿ ਨਹੀਂ? ਹੋਰ ਕੀ, ਸਹੀ ਹੈ ਬਸ, ਓਕੇ ਆ ਕੰਮ।
ਪਜਾਮਾ ਲਓ, ਡਿਜ਼ਾਈਨ ਚੇਂਜ ਉਹਦੇ ਨਾਲ, ਕੋਈ ਗੱਲ ਨਹੀਂ।
ਸੰਦੀਪ ਨੂੰ ਸੂਟ ਨਹੀਂ ਪਸੰਦ ਹੁੰਦਾ। ਲੈ ਆਹ ਵੇਲਾ ਤੂੰ ਕਹਿੰਦੀ ਸੀ ਆਹ ਵਾਲਾ ਕੰਟਰਾਸਟ ਹੋਇਆ, ਬਣ ਗਿਆ ਕੰਟਰਾਸਟ, ਠੀਕ ਤੇ ਹੈਗਾ ਆ ਹੈਂ, ਬਸ ਠੀਕ ਆ ਵੇ, ਬਣ ਗਈ ਗੱਲ ਆ।
ਤੋਂ ਬਾਅਦ ਆਏਗਾ ਜੀ, ਇਹ ਦੇਖੋ ਪੀਸ ਬਹੁਤ ਪਿਆਰਾ ਬਣਿਆ ਜੀ, ਪੂਰਾ ਸੈੱਟ ਹੈ ਜੀ।
ਲੈ ਵੀ ਅੱਜ ਬੰਟੀ ਕੋ ਪੰਜਾਹ ਰੁਪਈਏ ਸੀ, ਪੰਜਾਹਾਂ ਦੀ ਤਾਂ ਨਹੀਂ ਮਹਿੰਗੀ ਆਈ ਮੇਰੇ ਹਿਸਾਬ ਨਾਲ। ਤੇ ਬੰਟੀ ਕੋ ਪੰਜਾਹ ਰੁਪਈਏ, ਬੰਟੀ ਆਪਣੀ ਔਕਾਤ ਤੋਂ ਬਾਹਰ ਹੋਇਆ ਅੱਜ ਹੈਂ। ਅੱਜ ਲੱਗੇ ਆ ਐਨਰਜੀ ਡਰਿੰਕ ਹੀ ਕਹਿੰਦੇ ਵੈਸੇ ਇਹਨੂੰ, ਐਨਰਜੀ ਡਰਿੰਕ ਲੱਗੇ ਪੀਣ। ਤੇ ਸੰਦੀਪ ਇਹਨੂੰ ਕਹਿੰਦੇ ਮਿਲਕ ਬਦਾਮ, ਉਹ ਲੱਗੇ ਆ ਪੀਣ। ਮੰਮੀ ਜੋਗਾ ਵੀ ਇੱਕ ਲੈ ਲਈ ਆ ਬੋਤਲ ਜੀ ਆ, can can ਕਹਿੰਦੇ ਇਹਨੂੰ ਹਨਾ। ਖੁੱਲਣ ਨੀ ਡਿਆ ਜਾਂ ਖੋਲ ਦਵਾਂ ਫੜੀ, ਮੈਂ ਖੋਲ ਦਵਾਂ। ਇਹਦਾ ਘੁੱਟ ਭਰ ਕੇ ਵੇਖ, ਚੰਗੀ ਆ।
ਮੈਂ
ਨਹੀਂ ਬਣੀ ਲੈ, ਉਹੀ ਹੈ ਕਿ ਲਿਮਕੇ ਵਾਂਗੂ ਹੀ ਹੈਗੇ। ਨਾਲ ਉਹ ਦੇ ਦੋ ਮੇਰੇ ਯਾਰ ਬਸ। ਹੂੰ
ਤੁਹਾਡੇ ਵਾਸਤੇ ਲੈ ਆਇਆ, ਤੁਸੀਂ ਕਿਸੇ ਨੇ ਮੂੰਹ ਨਹੀਂ ਲਾਇਆ।
ਆਹ ਲੈ ਵੀ ਇਧਰ ਪਿੱਲਰ ਤਿਆਰ ਕਰ ਦੋ ਬਸ, ਉਹਨਾਂ ਭਰਨਾ।
ਦੱਸਿਆ ਕਿਉਂ ਨਹੀਂ? ਮੈਂ ਤੇਰੇ ਵਾਸਤੇ ਲੈ ਆਇਆ ਹੋਰ ਹੋਰ ਲੈ ਤੇ ਹੁਣ ਖਾ ਲਾ।
ਉੱਧਰ ਧੂਣੀ ਦਿਖਾਈ, ਉਹ ਵੀ ਧੂਣੀ ਵੀ ਤਰਲੇ ਲੈਣ ਲਈ ਹੁਣ। ਇਹ ਪਿੱਲਰ ਜਿਹੜਾ ਇੱਧਰ ਭਰਨਾ ਵਾ। ਇਹ
ਤੇਰੇ ਵਾਸਤੇ ਲੈ।
ਟੋਚਨ ਪਾਉਣ ਵਾਲੀ ਬੈਲਟ ਦੇ ਨਾਲ ਸਰੀਏ ਜੇ ਕੱਢ ਕੇ ਹਟੇ ਆ। ਸਰੀਏ ਬੜੇ ਮਤਲਬ ਖੁਬੇ ਸੀਗੇ ਮਿੱਟੀ ਦੇ ਵਿੱਚ ਨਾ, ਨਿਕਲ ਨਹੀਂ ਹਟੇ, ਤੇ ਬੱਲੀ ਦੇ ਨਾਲ ਮੁੜ ਕੇ ਬੰਨ੍ਹ ਕੇ ਨਾ, ਤੇ ਟੋਚਨ ਪਾਉਣ ਵਾਲੀ ਮੇਰੇ ਕੋਲ ਬੈਲਟ ਹੈਗੀ ਆ, ਇਹਦੇ ਨਾਲ ਕੱਢੇ। ਹਨੇਰਾ ਜਿਹੜਾ ਕਾਫੀ ਜ਼ਿਆਦਾ ਹੋ ਗਿਆ ਆ, ਬਲਬ ਇੱਧਰ ਲਾਇਆ ਵਾ, ਕੰਮ ਚੱਲਣ ਡਿਆ। ਕੰਧ ਇਹ ਢੇੜਤੀ ਆ ਇੱਧਰ ਨੂੰ ਬਰਾਬਰ ਜੀ ਕਰਤੀ। ਇੱਥੇ ਸਲੈਬ ਪੈਣੀ ਨਾ ਕਿਚਨ ਦੇ ਵਿੱਚ, ਸਲੈਬ ਪੈਣੀ ਇਹਦੇ ਬਰਾਬਰ। ਬਾਕੀ ਇੱਦਾਂ ਓਪਨ ਹੀ ਰਹਿਣਾ ਸਾਰਾ ਸਿਸਟਮ। ਬਸ ਇੱਥੋਂ ਆਹ ਇੱਦਾਂ ਕੰਧ ਚੁੱਕਣੀ ਆ ਇੱਥੋਂ ਥੋੜ੍ਹੀ ਜਿਹੀ। ਮੈਂ ਮੇਰੇ ਹਿਸਾਬ ਨਾਲ ਕਹਿੰਦੇ ਨਹੀਂ ਚੁੱਕਣੀ ਸੱਚ, ਇਹ ਵੀ ਸਰੀਆ ਵੱਢ ਦੇਣਾ ਸਿੱਧੀ ਓਪਨ ਹੀ। ਲੈ ਵੀ ਕਿਰਨ ਦੀਦੀ ਹੋਣੀ ਤੇ ਉਹ ਜਾਂਦੇ ਰਹੇ।
ਚਲੋ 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 ਚਲੋ। ਵੇ ਬੈਠੀ ਵੇ, ਦਾਦਾ ਦਾਦਾ ਕਰਦੀ ਵੇ, ਹਨਾ? ਲੈ ਲੜੀ, ਤੁਹਾਡੀ ਪੱਗ ਨਾਲ ਮੈਚਿੰਗ ਹੋਈ ਇਹਦੀ ਕੋਟੀ। ਹਰਗੁਣ, ਰੁਮਾਲ ਲਾ ਤਾ ਮੂੰਹ ਤੋਂ। ਬੜੀ ਢੀਠ ਹੀ ਹੈ ਕੁੜੀ। ਠੰਡ ਬੜੀ ਆ।
ਠੰਡ ਬੜੀ।
ਦਾਦਾ ਦਾਦਾ ਕਿੱਥੇ? ਦਾਦਾ ਦਾਦਾ ਕਿੱਥੇ? ਦਾਦਾ ਦਾਦਾ। ਕਿੰਨੀ ਖੁਸ਼ ਹੁੰਦੀ ਹੈ। ਮੰਮੀ ਠੀਕ ਨਹੀਂ, ਮੰਮੀ ਦੀ ਸਿਹਤ ਅੱਜ ਵਿਚਾਰੀ ਦੀ। ਸੌ ਗਿਆ ਮੰਮੀ? ਸੁੱਤੀ ਮੰਮੀ। ਹੁਣ ਨਾ ਖਲੋਣ ਲੱਗ ਪਈ ਇਹ ਤੇ ਬਹੁਤ ਹੱਥ ਚੁੱਕਦੀ ਹੈ। ਵੇਖਿਓ ਖਲੋਂਦੀ ਹੈ। ਖਲੋ ਸਿੱਧੀ, ਖਲੋ ਸਿੱਧੀ, ਖਲੋ ਖਲੋ ਖਲੋ। ਖਲੋ ਗਈ ਨਾ ਉਹ, ਵੇਖਿਓ ਵੇਖਿਓ, ਖਲੋ ਖਲੋ ਖਲੋ। ਇੱਧਰ ਨੂੰ ਨਾ ਵੱਜੇ ਮੱਥਾ। ਕੁੜੀ ਨੇ ਬਾਂਹ ਫੜ ਕੇ ਰੱਖੀ, ਉਹ ਲੱਗੇ ਵੱਜਣ। ਖਲੋ ਜਾ ਸਿੱਧੇ, ਖਲੋਵੋ ਖਲੋਵੋ ਖਲੋ ਖਲੋ ਸਿੱਧੇ। ਉਹਨੇ ਆਪੇ ਖਲੋ ਜਾਣਾ ਮਾੜਾ ਜਿਹਾ, ਖਲੋ। ਨਹੀਂ, ਉਹਨੇ ਆਪੇ ਖਲੋਵੋ ਸਿੱਧੇ, ਚ- ਖਲੋਵੋ ਖਲੋਵੋ। ਹਰਗੁਣ, ਉੱਠੋ ਉੱਠੋ ਉੱਠੋ, ਖਲੋਵੋ ਤਾਂ।
ਆ ਗਈ ਮੈਂ, ਆ ਗਈ, ਆ ਗਈ ਹਰਗੁਣ, ਆ ਗਈ, ਆ ਗਈ, ਆ ਗਈ,
ਭੱਜਣ ਲੱਗੀ ਹੁਣ ਮਗਰ, ਭੱਜ ਗਈ, ਭੱਜ- ਫੜੀ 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 ਜਰਾ, ਆ ਗਈ।
ਆ ਗਈ। ਧੀਆਂ ਰਾਣੀਆਂ, ਓਏ ਧੀਆਂ ਰਾਣੀਆਂ, ਧੀਆਂ।
ਨਹੀਂ, ਅਜੇ ਨਹੀਂ, ਅਜੇ ਨਹੀਂ, ਅਜੇ ਨਹੀਂ ਰੋਣਾ ਅਜੇ। ਮੂੰਹ- ਹੱਸਣ ਚ ਨਾ ਜੇਕਰ ਜੇ ਸੀਰੀਅਸ ਹੋ ਹੋ ਗਏ ਨਾ ਫਿਰ। ਹਰਗੁਣ, ਹਰ ਵੇਖੀ, ਮਰ ਗਿਆਂ ਦੇ ਮਗਰੋਂ ਲੋਕੀ। ਵੇਖੀ ਰੋਣ ਡਿਆ ਵੀ ਬੜੇ ਗਣ। ਇਹਨੂੰ ਕੀ ਹੁੰਦਾ? ਪਾਉਂਦੇ ਕਹਾਣੀਆਂ। ਉਹ ਸਟਾਰਟਿੰਗ ਤਾਂ ਕਰਦੀ, ਸਟਾਰਟਿੰਗ ਤਾਂ ਹਨਾ। ਨਹੀਂ, ਸੰਦੀਪ ਜਦੋਂ ਲ- ਪੂਰੇ ਲਾਗੇ ਹੋ ਕੇ ਫਿਰ ਬੋਲੀ, ਫਿਰ ਰੋਂਦੀ ਹੈ ਕਿ ਲਾਗੇ ਹੋ ਕੇ ਸੀਰੀਅਸ ਹੋ ਕੇ। ਚਾਰ ਵੱਜ ਗਏ ਤੇ ਇਹ ਨਹੀਂ ਸੌਣ ਡਈ, ਬੜੀ ਢੀਠ ਲੈ ਵੀ ਕੁੜੀ ਏ। ਆਹ ਆਉਂਦੀ ਜੀ ਬਸ, ਇਹਨੇ ਨਹੀਂ ਸੌਣਾ ਲੱਗਦਾ। ਲੈ ਵੀ ਦੀਦੀ ਫੇਰ ਉੱਠ ਖਲੋਤੇ ਜੇ। ਇਹ ਸਾਢੇ ਚਾਰ ਸੁੱਤੇ ਦੀਦੀ, ਸਾਢੇ ਚਾਰ ਬਾਅਦ ਸਾਢੇ ਚਾਰ ਹਨਾ। ਇਹ ਵੇ ਹੁਣ ਗੁੱਸਾ ਵੇਖ ਦੀਦੀ ਨੂੰ। ਲਿਆ ਯਾਰਾ ਮੈਂ ਤੈਨੂੰ। ਹਾਏ, ਕਹਿੰਦੀ ਚੁੱਪ ਕਰ ਜਾ। ਤੂੰ ਕਰ ਹਾਂ ਚੁੱਪ, ਮੈਂ ਕੋ ਕਰਾਂ। ਇਹ ਵੇ ਹੁਣ ਭੋਲੀ ਬਣ ਗਈ ਵੀ ਦੀਦੀ। ਚੁੱਪ ਚੁੱਪ।